ਸ਼ਨਾਰਥੀ ਵੀਜ਼ੇ ਨੂੰ ਲੈ ਕੇ ਗੱਲਬਾਤ ਆ ਜਿਹੜੀ ਕਾਫੀ ਸਰਕਾਰ ਦੇ ਵਿੱਚ, ਪਾਰਲੀਮੈਂਟ ਤੱਕ ਵੀ ਜਿਹੜੀ ਹੋਈ ਆ। ਸੋ ਵਿਰੋਧੀ ਧਿਰ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਆ। ਰਿਫਿਊਜੀ ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਵੀਜ਼ੇ ਇਸ ਟਾਈਮ ਅਪਲਾਈ ਕਰ ਰਹੇ ਆ। ਜਿਹਨੂੰ ਕੋਈ ਰਸਤਾ ਨਹੀਂ ਦਿਖਦਾ, ਉਹੀ ਕਹਿੰਦਾ ਜੀ ਮੈਨੂੰ ਰਿਫਿਊਜੀ ਵੀਜ਼ਾ ਦੇ ਦਿਓ, ਮੈਨੂੰ ਸ਼ਨਾਰਥੀ ਦੇ ਦਿਓ। ਕਈ ਨੂੰ ਅਸਾਈਲਮ ਦਾ ਵੀਜ਼ਾ ਵੀ ਕਹਿ ਦਿੰਦੇ ਆ। ਤੁਸੀਂ ਕੀ ਕਹਿੰਦੇ ਹੋ, ਕੀ ਕਹੋਗੇ ਇਹਦੇ ਤੇ ਵੀ? ਅੰਕੜੇ ਤੁਸੀਂ ਪਿਛਲੀ ਵਾਰੀ ਵੀ ਸ਼ੇਅਰ ਕੀਤੇ ਸੀ, ਕਹਿੰਦੇ ਕੋਈ ਬਹੁਤਾ ਭਵਿੱਖ ਇਹਦਾ ਵੀ ਹੈ ਨਹੀਂ। ਤੁਹਾਡੇ ਕੋਲ ਅੰਕੜੇ ਕੀ ਆ ਉਹ?
ਇਹਦੇ ਲਈ ਜੀ ਕਈ ਪਹਿਲੂ ਨੇ ਇਸ ਕੈਟਾਗਰੀ ਦੇ ਰਿਫਿਊਜੀ ਵੀਜ਼ੇ ਦੇ। ਆਪਾਂ ਪਹਿਲਾਂ ਸਟੈਟਸ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਕੱਲ ਪਰਸੋਂ ਸਾਡੀ RSU ਜਿਹੜੀ ਰਿਫਿਊਜੀ ਦੀ ਬ੍ਰਾਂਚ ਆ, ਜਿਹੜੀ ਵੀਜ਼ਾ ਡਿਸਾਈਡ ਕਰਦੀ, ਰਿਫਿਊਜੀ ਅਸਾਈਲਮ ਦੇ ਕੇਸ ਡਿਸਾਈਡ ਕਰਦੀ ਨਿਊਜ਼ੀਲੈਂਡ 'ਚ, ਉਹਨਾਂ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਅੰਕੜੇ ਰੱਖੇ ਸਾਡੇ ਅੱਗੇ। 1084 ਕੇਸ ਉਹਨਾਂ ਨੇ ਡਿਸਾਈਡ ਕੀਤੇ ਨੇ ਪਿਛਲੇ ਵਿੱਤੀ ਵਰ੍ਹੇ 'ਚ, ਜਿਹਨੂੰ ਆਪਾਂ ਕਹਿੰਦੇ ਆ 2024-25 'ਚ।
ਡਿਸਾਈਡ ਮਤਲਬ ਜਿਹਦੇ ਉਹਨਾਂ ਨੇ ਜਾਂਚ ਪੜਤਾਲ ਕਰ ਲਈ,
ਨਤੀਜਾ ਕੱਢ ਦਿੱਤਾ, ਆਨਸਰ ਦੇ ਦਿੱਤਾ ਯੈਸ ਜਾਂ ਨੋ ਦਾ।
ਅਪਲਾਈ ਕਿੰਨੇ ਕੁ ਹੋਏ ਆ?
ਮੈਂ ਅਪਲਾਈ ਤੇ ਵੀ ਹੋਣਾ ਸੀ।
ਜੀ।
ਅਪਲਾਈ ਦਾ ਤੁਹਾਨੂੰ ਮੈਂ ਐਗਜ਼ੈਕਟ ਡਾਟਾ ਦਿੰਦਾ, ਇੱਕ ਮਿੰਟ ਰੁਕੋ। ਜਿਹੜਾ ਹੈਗਾ ਨਾ
ਵੱਡੀ ਗਿਣਤੀ ਕਹਿੰਦੇ ਅਪਲਾਈ ਕਰਨ ਵਾਲਿਆਂ ਦੀ ਆ
ਹਾਂਜੀ, ਅਪਲਾਈ ਦਾ ਵੀ ਡਾਟਾ ਸੁਣ ਲਓ। ਅਪਲਾਈ ਦਾ ਹੈ ਜੀ 2270 ਕੇਸ, 2270 ਕੇਸ ਅਪਲਾਈ ਹੋਏ।
ਇੱਕ ਸਾਲ 'ਚ।
ਹਾਂਜੀ, ਇਹ ਹੋਇਆ ਜੀ 2024-25 ਚ,
ਜੀ।
ਇੱਕ ਵਿੱਤੀ ਵਰ੍ਹੇ 'ਚ। ਠੀਕ ਹੈ ਜੀ, ਇੱਕ ਵਨ ਫਾਈਨੈਂਸ਼ੀਅਲ ਈਅਰ। ਉਸ ਤੋਂ ਪਹਿਲਾਂ 2345, 2345 ਇਹ ਹੋਇਆ ਜੀ 2023-24 ਚ। ਠੀਕ ਹੈ ਜੀ। ਹੁਣ ਇਹਨਾਂ ਨੇ 1084 ਕੇਸ ਪਿਛਲੇ ਫਾਈਨੈਂਸ਼ੀਅਲ ਈਅਰ ਚ ਡਿਸਾਈਡ ਕੀਤਾ। ਟੋਟਲ 73 ਜਣਿਆਂ ਦੀ ਟੀਮ ਆ। ਪਹਿਲਾਂ 73 ਜਣੇ ਨਹੀਂ ਸੀ ਹੁੰਦੇ, ਪਹਿਲਾਂ ਘੱਟ ਹੁੰਦੇ ਸੀ। ਉਹਨਾਂ ਨੇ ਵਧਾਈ ਟੀਮ ਕਿ ਜੀ ਕੇਸ ਬਹੁਤ ਆ ਰਹੇ ਨੇ, ਚਲੋ ਸਾਡਾ ਹੱਲ ਕਰੋ। ਟੋਟਲ ਇਸ ਟਾਈਮ 3720 ਕਲੇਮ ਪੈਂਡਿੰਗ ਨੇ ਟੋਟਲ ਜਿਹੜੇ ਇਸ ਟਾਈਮ ਲੱਗੇ ਨੇ, 3720 claim as of 1st of August, 1 ਅਗਸਤ ਤੱਕ 3720 ਕਲੇਮ ਪਿਆ ਹਜੇ ਡਿਸਾਈਡ ਹੋਣ ਵਾਲਾ।
ਅੱਛਾ। ਜੀ।
ਤੇ ਉਹਦੇ ਚੋਂ ਜੀ ਹੁਣ ਆ ਜੀ ਆਪਾਂ ਜੇ ਗੱਲ ਕਰੀਏ ਪਿਛਲੇ 2024 ਤੇ 25 ਈਅਰ ਦੀ, ਉਹਦੇ ਚ ਜਿਹੜਾ 1084 ਕਲੇਮ ਡਿਸਾਈਡ ਹੋਇਆ, ਉਹਦੇ ਚੋਂ 378 ਕੱਲੇ ਇੰਡੀਆ ਦੇ ਸੀ ਨੈਸ਼ਨਲ ਜਿਹੜੇ ਡਿਸਾਈਡ ਹੋਏ ਸੀ।
ਜੀ।
ਉਹ 378 ਚੋਂ 246 ਡਿਕਲਾਈਨ ਹੋਏ, ਯਾਨੀ ਕਿ ਆਲਮੋਸਟ 65%। 129 ਵਿਡਰਾਅ ਹੋਏ ਆ ਜੀ, ਆਲਮੋਸਟ 35%। ਤੇ ਅਪਰੂਵ ਕਿੰਨੇ ਹੋਏ ਹੋਣਗੇ?
ਇਹਦਾ ਮੈਨੂੰ 1% ਵੀ ਨਹੀਂ ਬਚੇ ਲੱਗਦੇ ਪਿੱਛੇ।
ਹਾਂਜੀ, ਤਿੰਨ ਕੇਸ ਅਪਰੂਵ ਹੋਏ ਆ ਜੀ, 0.79%। ਤੁਸੀਂ ਅੰਦਾਜ਼ਾ ਲਾਓ, ਇੰਡੀਆ ਸਭ ਤੋਂ ਵੱਧ ਪਰਸੈਂਟੇਜ ਹੋਲਡਰ ਆ ਅਸਾਈਲਮ ਸੀਕਰ ਦਾ ਪਿਛਲੇ 2 ਸਾਲਾਂ ਦਾ।
ਜੀ।
ਉਹਦੇ ਵਿੱਚੋਂ ਪੁਆਇੰਟ ਸਭ ਤੋਂ ਘੱਟ ਰੇਟ 0.79% ਇੰਡੀਆ ਦੀ ਅਪਰੂਵਲ ਆ। ਤਿੰਨ ਤਿੰਨ ਕੇਸ ਅਪਰੂਵ ਹੋਏ ਆ ਜੀ। ਇਹ ਇਮੀਗ੍ਰੇਸ਼ਨ ਦਾ ਡਾਟਾ ਜੀ, ਇਹ ਸਾਡਾ ਕੋਲੋਂ ਨਹੀਂ ਬਣਾਇਆ ਹੋਇਆ, ਉਹਨਾਂ ਨੇ ਆਪ ਦਿੱਤਾ ਪਿਛਲੇ ਸਾਲ ਦਾ। ਤੇ ਹੁਣ ਦੂਜਾ ਪਹਿਲੂ ਇਹਦਾ ਕੀ ਆ, ਜਦੋਂ ਜਿਹੜੇ ਵਰਕ ਵੀਜ਼ਾ ਹੋਲਡਰ ਨੇ ਉਹਨਾਂ ਦੀ ਕੰਪਲੇਂਟ ਕੀ ਆ ਇਸ ਕੰਟਰੀ 'ਚ? ਜਦੋਂ ਅਸੀਂ ਆਏ ਹਨਾ, ਸਾਨੂੰ ਕੁਝ ਹੋਰ ਦੱਸਿਆ ਗਿਆ। ਇਹ ਨਹੀਂ ਵੀ ਇਮੀਗ੍ਰੇਸ਼ਨ ਡਾਇਰੈਕਟ ਦੱਸ ਰਹੀ ਸੀ ਉਹਨਾਂ ਨੂੰ ਵੀ ਜੀ ਤੁਸੀਂ ਆ ਜਾਓ ਇੱਥੋਂ AEWV ਤੇ ਅਸੀਂ ਖੋਲ੍ਹਤੇ ਆ ਵੀਜ਼ੇ ਜਾਂ ਵਿਜ਼ਟਰ ਵੀਜ਼ੇ ਖੁੱਲ੍ਹ ਗਏ ਕੋਵਿਡ ਤੋਂ ਬਾਅਦ ਹਨਾ। ਇੱਕ ਏਜੰਟ ਨੈਟਵਰਕ ਐਕਟਿਵ ਹੋ ਜਾਂਦਾ ਜਦੋਂ ਕੋਈ ਕੈਟਾਗਰੀ ਖੁੱਲ੍ਹਦੀ ਆ ਨਾ, ਤਾਂ ਉਹ ਇਹ ਗੇਜ ਕਰਦੇ ਆ ਵੀ ਇਹ ਕਿੰਨੇ ਸੌਖੇ ਵੀਜ਼ੇ ਲੱਗ ਰਹੇ ਨੇ ਆਫਸ਼ੋਰ ਚੋਂ। ਜਦੋਂ ਸਕਰੂਟਨੀ ਘੱਟ ਜਾਂਦੀ ਹੈ ਵੀਜ਼ਿਆਂ ਦੀ, ਚੈਕਿੰਗ ਘੱਟ ਜਾਂਦੀ ਹੈ, ਤਾਂ ਆਬਵੀਅਸਲੀ ਏਜੰਟ ਨੈਟਵਰਕ ਕੀ ਕਰਦਾ, ਉਹਨੂੰ ਫਾਲਸ ਐਡਵਰਟਾਈਜ਼ਿੰਗ ਮਾਰਕੀਟਿੰਗ ਕਰਨੀ ਸਟਾਰਟ ਕਰ ਦਿੰਦਾ। ਉਹਦੇ ਨਾਲ ਉਹਨਾਂ ਲੋਕਾਂ ਦੇ ਵੀ ਵੀਜ਼ੇ ਲੱਗ ਜਾਂਦੇ ਨੇ ਵੀ ਜਿਨ੍ਹਾਂ ਦੇ ਨਹੀਂ ਲੱਗਣੇ ਚਾਹੀਦੇ। ਜਦੋਂ ਉਹ ਇੱਥੇ ਪਹੁੰਚਦੇ ਨੇ, ਉਹ ਦੇਖਦੇ ਵੀ ਹਾਲਾਤ ਤਾਂ ਬਿਲਕੁਲ ਓਪੋਜ਼ਿਟ ਨੇ ਜੋ ਸਾਨੂੰ ਦੱਸਿਆ ਗਿਆ, ਉਹਦੇ 'ਚ ਕੁਛ ਵੀ ਨਹੀਂ ਹੈ ਹਨਾ। ਇਹੋ ਜਿਹੇ ਕੇਸ ਸਾਡੇ ਕੋਲ ਰੋਜ਼ ਡੇਲੀ ਵਾਂਗੂ ਆਉਂਦੇ ਨੇ ਹਨਾ। ਹੁਣ ਜਦੋਂ ਇੱਥੇ ਪਹੁੰਚ ਕੇ ਰਿਐਲਿਟੀ ਪਤਾ ਲੱਗਦੀ ਆ, ਹੁਣ ਨਾ ਤਾਂ ਪੈਸਾ ਹੁੰਦਾ ਹਨਾ ਵੀ ਅੱਗੇ ਕੁਛ ਕਰ ਲਿਆ ਜਾਵੇ, ਕੁਛ ਸਟੱਡੀ ਲੈ ਲਈ ਜਾਵੇ ਜਾਂ ਕਿਸੇ ਤਰੀਕੇ ਇੱਥੇ ਰਹਿਣ ਦਾ ਕੋਈ ਸਬੱਬ ਬਣੇ ਹਨਾ। ਕਈਆਂ ਦੇ ਬਣ ਵੀ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਹਨਾ। ਜਿਹੜੇ ਵਿਚਾਰੇ ਬਹੁਤੇ ਮਾਤੜ ਹੁੰਦੇ ਆ, ਉਹਨਾਂ ਦਾ ਕੋਈ ਹੱਲ ਨਹੀਂ। ਨਾ ਤਾਂ ਸਰਕਾਰ ਸੁਣਨ ਲਈ ਤਿਆਰ ਆ, ਸੁਣਨਾ ਤਾਂ ਕੀ ਆ, ਉਹਨਾਂ ਨੇ ਰੂਲ ਹੋਰ ਔਖਾ ਕਰ ਦੇਣਾ ਕਿ ਜੇ ਤੁਸੀਂ ਪਹਿਲਾਂ ਜੇ ਮੰਨ ਲਓ 1-2 ਸਾਲ ਦੀ ਐਕਸਟੈਂਸ਼ਨ ਲਈ ਅਪਲਾਈ ਹੋ ਵੀ ਜਾਂਦੀ ਤੁਹਾਡੀ, ਉਹ ਵੀ ਉਹਨਾਂ ਨੇ ਬੰਦ ਕਰ ਦੇਣੀ ਆ ਜਿਹੜੀ ਉਹਨਾਂ ਨੇ ਕੀਤੀ ਪਿਛਲੇ ਸਾਲ ਅਪ੍ਰੈਲ 'ਚ। ਜਦੋਂ ਉਹ ਹੋ ਗਿਆ, ਤੁਹਾਡੇ ਕੋਲ ਕੋਈ ਰਾਹ ਨਹੀਂ ਰਿਹਾ, ਤੁਸੀਂ ਫਿਰ ਸਲਾਹ ਲੈਂਦੇ ਹੋ ਜੀ ਹੁਣ ਅਸੀਂ ਰਹਿਣਾ ਇੱਥੇ ਕਿਸੇ ਵੀ ਤਰੀਕੇ, ਬਾਏ ਹੁੱਕ ਔਰ ਕਰੁੱਕ। ਤਾਂ ਇਹ ਲੋਕ ਉਹ ਨੇ ਵੀ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਾਂਗੇ ਇਕਨੋਮਿਕ ਰੈਫਿਊਜੀ ਹਨਾ। ਰੈਫਿਊਜੀ ਇਹ ਜ਼ਰੂਰ ਨੇ, ਪਰ ਇਹ ਇਕਨੋਮਿਕ ਰੈਫਿਊਜੀ ਨੇ। ਇਹ ਉਹ ਲੋਕ ਨੇ ਜਿਹੜੇ ਉੱਥੇ ਏਜੰਟ ਦੇ ਝੂਠ ਸੱਚ 'ਚ ਫਸ ਕੇ ਇੱਥੇ ਪਹੁੰਚ ਗਏ, ਇਹ ਉਮੀਦ ਤੋਂ ਕਿ ਯਾਰ ਇੱਕ ਬੈਟਰ ਫਿਊਚਰ ਮਿਲ ਜੂਗਾ, ਜੋ ਸ਼ਾਇਦ ਸਾਡੀ PR ਹੋ ਜਾਵੇ, ਅਸੀਂ ਪੱਕੇ ਹੋ ਜਾਈਏ ਜਾਂ ਵੀਜ਼ਾ ਐਕਸਟੈਂਡ ਹੋ ਜਾਊ। ਤੇ ਇੱਥੇ ਸਰਕਾਰ ਨੇ ਜਿਹੜਾ ਉਹਨਾਂ ਨੂੰ ਡਬਲ ਡਾਊਨ ਕਰਕੇ ਵੀਜ਼ਾ ਦੇ ਰੂਲ ਵੀ ਚੇਂਜ ਕਰ ਦਿੱਤੇ, ਅੱਗੇ ਐਕਸਟੈਂਸ਼ਨਾਂ ਵੀ ਨਹੀਂ ਪੈ ਸਕਦੀਆਂ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕੀ ਇਹਨਾਂ ਨੂੰ ਬਲੇਮ ਕਰ ਸਕਦੇ ਹਾਂ ਸਿਸਟਮ ਨੂੰ ਅਬਿਊਜ਼ ਕਰਨ ਲਈ, ਮੇਰੇ ਪਰਸਨਲ ਨਜ਼ਰੀਏ ਨਾਲ ਆਨਸਰ is ਨੋ ਕਿ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਿਸਟਮ ਨੇ ਉਧਰ ਵੱਲ ਨੂੰ ਧੱਕਿਆ ਆ ਰਿਫਿਊਜੀ ਵੀਜ਼ਾ ਪਾਉਣ ਦੇ ਲਈ। ਤੇ ਇਹਨਾਂ ਦਾ ਆਪਣਾ ਕਸੂਰ ਇੰਨਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਕਿ ਨੰਬਰ ਕੋਈ ਬਹੁਤ ਵੱਡਾ ਨਹੀਂ ਹੈ, ਉਹਨਾਂ ਨੂੰ ਪਤਾ ਇਹਨਾਂ ਚੋਂ ਜ਼ਿਆਦਾ ਕਲੇਮ ਫੇਕ ਨੇ। ਚਾਹੀਦਾ ਇਹ ਆ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਮਨੈਸਟੀ ਦੇ ਦਿੱਤੀ ਜਾਵੇ, ਕਿਉਂਕਿ ਇਹ ਬਹੁਤੇ ਲੋਕ ਉਹ ਨੇ ਜਿਹੜੇ ਕੰਟਰੀਬਿਊਟ ਹੀ ਕਰਨਗੇ ਸੁਸਾਇਟੀ ਦੇ ਵਿੱਚ ਜੇ ਐਮਨੈਸਟੀ ਦਿੱਤੀ ਜਾ ਸਕਦੀ ਉਹਨਾਂ ਨੂੰ ਕਿਸੇ ਤਰ੍ਹਾਂ, ਕਿਉਂਕਿ ਇਹ ਓਵਰਆਲ ਸਿਸਟਮ ਦੀ ਖਾਮੀਆਂ ਦੇ ਭੇਂਟ ਚੜ੍ਹੇ ਆ। ਇਹ ਇੱਦਾਂ ਨਹੀਂ ਹੈਗਾ ਵੀ ਮਤਲਬ ਅਸੀਂ ਕਿਸੇ ਇਹਨੂੰ ਗੁਨਾਹ ਨਹੀਂ ਕਹਿ ਸਕਦੇ ਵੀ ਜੀ ਉੱਥੋਂ ਆ ਗਏ ਕਿਸੇ ਤਰੀਕੇ। ਹਾਂ, ਕਿਸੇ ਨੇ ਫਾਲਸ ਇਨਫੋਰਮੇਸ਼ਨ ਦਿੱਤੀ ਆ, ਤੁਸੀਂ ਜ਼ਰੂਰ ਟੰਗੋ ਉਹਨੂੰ, ਪੁੱਛੋ ਉਹਦੇ ਕੋਲੋਂ ਵੀ ਭਾਈ ਤੁਸੀਂ ਇਹ ਗਲਤ ਪੇਪਰ ਲਾ ਕੇ ਜੇ ਕੋਈ ਆਇਆ। ਪਰ ਜੇ ਕੋਈ ਜੈਨੂਅਨ ਬੰਦਾ ਵੀਜ਼ੇ ਤੇ ਪਹੁੰਚਿਆ, ਜਿਹਦੀ ਐਲੀਜੀਬਿਲਟੀ ਇੱਥੇ ਆ ਕੇ ਇਫੈਕਟ ਹੋ ਗਈ ਕਿਉਂਕਿ ਤੁਸੀਂ ਰੂਲ ਚੇਂਜ ਕਰਤੇ, ਤਾਂ ਫਿਰ ਤੁਸੀਂ ਉਹਨੂੰ ਅੱਧ ਵਿਚਾਲੇ ਨਹੀਂ ਛੱਡ ਸਕਦੇ, ਜਾਂ ਤੁਸੀਂ ਉਹ 'ਤੇ ਇਹ ਬਲੇਮ ਨਹੀਂ ਲਾ ਸਕਦੇ ਕਿ ਇਹਨੇ ਰਿਫਿਊਜੀ ਵੀਜ਼ਾ ਕਿਉਂ ਪਾਇਆ। ਤਾਂ ਇਹਨਾਂ ਨੂੰ ਅਸੀਂ ਇਕਨੋਮਿਕ ਰਿਫਿਊਜੀ ਕਹਿ ਸਕਦੇ, ਕਿਉਂਕਿ ਪਿੱਛੇ ਜਾਣ ਲਈ ਉਹਨਾਂ ਕੋਲ ਕੁਝ ਨਹੀਂ, ਤਾਂ ਉਹ ਇੱਥੇ ਰਹਿ ਕੇ ਹੀ ਕੁਛ ਨਾ ਕੁਛ ਕਰਨਾ ਚਾਹਣਗੇ।
ਜੀ, ਸ਼ਨਾਰਥੀ ਵੀਜ਼ੇ ਨੂੰ ਲੈ ਕੇ ਗੱਲਬਾਤ ਆ ਜਿਹੜੀ ਕਾਫੀ ਸਰਕਾਰ ਦੇ ਵਿੱਚ, ਪਾਰਲੀਮੈਂਟ ਤੱਕ ਵੀ ਜਿਹੜੀ ਹੋਈ ਆ। ਸੋ ਵਿਰੋਧੀ ਧਿਰ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਆ। ਰਿਫਿਊਜੀ ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਵੀਜ਼ੇ ਇਸ ਟਾਈਮ ਅਪਲਾਈ ਕਰ ਰਹੇ ਆ, ਜਿਹਨੂੰ ਕੋਈ ਰਸਤਾ ਨਹੀਂ ਦਿਖਦਾ ਉਹੀ ਕਹਿੰਦਾ ਜੀ ਮੈਨੂੰ ਰਿਫਿਊਜੀ ਵੀਜ਼ਾ ਦੇ ਦਿਓ, ਮੈਨੂੰ ਸ਼ਨਾਰਥੀ ਦੇ ਦਿਓ, ਕਈ ਨੂੰ ਅਸਾਲਮ ਦਾ ਵੀਜ਼ਾ ਵੀ ਕਹਿ ਦਿੰਦੇ ਆ। ਤੁਸੀਂ ਕੀ ਕਹਿੰਦੇ ਹੋ, ਕੀ ਕਹੋਗੇ ਇਹਦੇ ਤੇ ਵੀ? ਅੰਕੜੇ ਤੁਸੀਂ ਪਿਛਲੀ ਵਾਰੀ ਵੀ ਸ਼ੇਅਰ ਕੀਤੇ ਸੀ, ਕਹਿੰਦੇ ਕੋਈ ਬਹੁਤਾ ਭਵਿੱਖੀ ਦਾ ਵੀ ਹੈ ਨਹੀਂ। ਤੁਹਾਡੇ ਕੋਲ ਅੰਕੜੇ ਕੀ ਆ ਉਹ?
ਇਹਦੇ ਲਈ ਜੀ ਕਈ ਪਹਿਲੂ ਨੇ ਇਸ ਕੈਟਾਗਰੀ ਦੇ ਰਿਫਿਊਜੀ ਵੀਜ਼ੇ ਦੇ। ਆਪਾਂ ਪਹਿਲਾਂ ਸਟੈਟਸ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਕੱਲ ਪਰਸੋਂ ਸਾਡੀ RSU ਜਿਹੜੀ ਰਿਫਿਊਜੀ ਦੀ ਬ੍ਰਾਂਚ ਆ, ਜਿਹੜੀ ਵੀਜ਼ਾ ਡਿਸਾਈਡ ਕਰਦੀ, ਰਿਫਿਊਜੀ ਅਸਾਈਲਮ ਦੇ ਕੇਸ ਡਿਸਾਈਡ ਕਰਦੀ ਨਿਊਜ਼ੀਲੈਂਡ 'ਚ, ਉਹਨਾਂ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਅੰਕੜੇ ਰੱਖੇ ਸਾਡੇ ਅੱਗੇ। 1084 ਕੇਸ ਉਹਨਾਂ ਨੇ ਡਿਸਾਈਡ ਕੀਤੇ ਨੇ ਪਿਛਲੇ ਵਿੱਤੀ ਵਰੇ 'ਚ, ਜਿਹਨੂੰ ਆਪਾਂ ਕਹਿੰਦੇ ਆ 2024-25 'ਚ।
ਡਿਸਾਈਡ ਮਤਲਬ ਜਿਹਦੇ ਉਹਨਾਂ ਨੇ ਜਾਂਚ ਪੜਤਾਲ ਕਰ ਲਈ,
ਨਤੀਜਾ ਕੱਢ ਦਿੱਤਾ, ਆਨਸਰ ਦੇ ਦਿੱਤਾ ਯੈਸ ਜਾਂ ਨੋ ਦਾ।
ਅਪਲਾਈ ਕਿੰਨੇ ਕੁ ਹੋਏ ਆ?
ਮੈਂ ਅਪਲਾਈ ਤੇ ਵੀ ਹੋਣਾ ਸੀ।
ਜੀ।
ਅਪਲਾਈ ਦਾ ਤੁਹਾਨੂੰ ਮੈਂ ਐਗਜ਼ੈਕਟ ਡਾਟਾ ਦਿੰਦਾ, ਇੱਕ ਮਿੰਟ ਰੁਕੋ। ਜਿਹੜਾ ਹੈਗਾ ਨਾ
ਵੱਡੀ ਗਿਣਤੀ ਕਹਿੰਦੇ ਅਪਲਾਈ ਕਰਨ ਵਾਲਿਆਂ ਦੀ ਆ
ਹਾਂਜੀ, ਅਪਲਾਈ ਦਾ ਵੀ ਡਾਟਾ ਸੁਣ ਲਓ। ਅਪਲਾਈ ਦਾ ਹੈ ਜੀ 2270 ਕੇਸ, 2270 ਕੇਸ ਅਪਲਾਈ ਹੋਏ।
ਇੱਕ ਸਾਲ 'ਚ।
ਹਾਂਜੀ, ਇਹ ਹੋਇਆ ਜੀ 2024-25 ਚ,
ਜੀ।
ਇੱਕ ਵਿੱਤੀ ਵਰੇ ਚ। ਠੀਕ ਹੈ ਜੀ, ਇੱਕ ਵਨ ਫਾਈਨੈਂਸ਼ੀਅਲ ਈਅਰ। ਉਸ ਤੋਂ ਪਹਿਲਾਂ 2345, 2345 ਇਹ ਹੋਇਆ ਜੀ 2023-24 ਚ। ਠੀਕ ਹੈ ਜੀ। ਹੁਣ ਇਹਨਾਂ ਨੇ 1084 ਕੇਸ ਪਿਛਲੇ ਫਾਈਨੈਂਸ਼ੀਅਲ ਈਅਰ ਚ ਡਿਸਾਈਡ ਕੀਤਾ। ਟੋਟਲ 73 ਜਣਿਆਂ ਦੀ ਟੀਮ ਆ। ਪਹਿਲਾਂ 73 ਜਣੇ ਨਹੀਂ ਸੀ ਹੁੰਦੇ, ਪਹਿਲਾਂ ਘੱਟ ਹੁੰਦੇ ਸੀ। ਉਹਨਾਂ ਨੇ ਵਧਾਈ ਟੀਮ ਕਿ ਜੀ ਕੇਸ ਬਹੁਤ ਆ ਰਹੇ ਨੇ, ਚਲੋ ਸਾਡਾ ਹੱਲ ਕਰੋ। ਟੋਟਲ ਇਸ ਟਾਈਮ 3720 ਕਲੇਮ ਪੈਂਡਿੰਗ ਨੇ ਟੋਟਲ ਜਿਹੜੇ ਇਸ ਟਾਈਮ ਲੱਗੇ ਨੇ, 3720 claim as of 1st of August, 1 ਅਗਸਤ ਤੱਕ 3720 ਕਲੇਮ ਪਿਆ ਹਜੇ ਡਿਸਾਈਡ ਹੋਣ ਵਾਲਾ।
ਅੱਛਾ। ਜੀ।
ਤੇ ਉਹਦੇ ਚੋਂ ਜੀ ਹੁਣ ਆ ਜੀ ਆਪਾਂ ਜੇ ਗੱਲ ਕਰੀਏ ਪਿਛਲੇ 2024 ਤੇ 25 ਈਅਰ ਦੀ, ਉਹਦੇ ਚ ਜਿਹੜਾ 1084 ਕਲੇਮ ਡਿਸਾਈਡ ਹੋਇਆ, ਉਹਦੇ ਚੋਂ 378 ਕੱਲੇ ਇੰਡੀਆ ਦੇ ਸੀ ਨੈਸ਼ਨਲ ਜਿਹੜੇ ਡਿਸਾਈਡ ਹੋਏ ਸੀ।
ਜੀ।
ਉਹ 378 ਚੋਂ 246 ਡਿਕਲਾਈਨ ਹੋਏ, ਯਾਨੀ ਕਿ ਆਲਮੋਸਟ 65%।
129 ਵਿਡਰਾਅ ਹੋਏ ਆ ਜੀ, ਆਲਮੋਸਟ 35%। ਤੇ ਅਪਰੂਵ ਕਿੰਨੇ ਹੋਏ ਹੋਣਗੇ?
ਇਹਦਾ ਮੈਨੂੰ 1% ਵੀ ਨਹੀਂ ਬਚੇ ਲੱਗਦੇ ਪਿੱਛੇ।
ਹਾਂਜੀ, ਤਿੰਨ ਕੇਸ ਅਪਰੂਵ ਹੋਏ ਆ ਜੀ, 0.79%। ਤੁਸੀਂ ਅੰਦਾਜ਼ਾ ਲਾਓ, ਇੰਡੀਆ ਸਭ ਤੋਂ ਵੱਧ ਪਰਸੈਂਟੇਜ ਹੋਲਡਰ ਆ ਅਸਾਈਲਮ ਸੀਕਰ ਦਾ ਪਿਛਲੇ 2 ਸਾਲਾਂ ਦਾ। ਉਹਦੇ ਵਿੱਚੋਂ ਪੁਆਇੰਟ ਸਭ ਤੋਂ ਘੱਟ ਰੇਟ 0.79% ਇੰਡੀਆ ਦੀ ਅਪਰੂਵਲ ਆ। ਤਿੰਨ ਤਿੰਨ ਕੇਸ ਅਪਰੂਵ ਹੋਏ ਆ ਜੀ। ਇਹ ਇਮੀਗ੍ਰੇਸ਼ਨ ਦਾ ਡਾਟਾ ਜੀ, ਇਹ ਸਾਡਾ ਕੋਲੋਂ ਨਹੀਂ ਬਣਾਇਆ ਹੋਇਆ, ਉਹਨਾਂ ਨੇ ਆਪ ਦਿੱਤਾ ਪਿਛਲੇ ਸਾਲ ਦਾ। ਤੇ ਹੁਣ ਦੂਜਾ ਪਹਿਲੂ ਇਹਦਾ ਕੀ ਆ? ਜਦੋਂ ਜਿਹੜੇ ਵਰਕ ਵੀਜ਼ਾ ਹੋਲਡਰ ਨੇ, ਉਹਨਾਂ ਦੀ ਕੰਪਲੇਂਟ ਕੀ ਹੈ ਇਸ ਕੰਟਰੀ 'ਚ? ਜਦੋਂ ਅਸੀਂ ਆਏ ਹਨਾ, ਸਾਨੂੰ ਕੁਝ ਹੋਰ ਦੱਸਿਆ ਗਿਆ। ਇਹ ਨਹੀਂ ਵੀ ਇਮੀਗ੍ਰੇਸ਼ਨ ਡਾਇਰੈਕਟ ਦੱਸ ਰਹੀ ਸੀ ਉਹਨਾਂ ਨੂੰ ਵੀ ਜੀ ਤੁਸੀਂ ਆ ਜਾਓ ਇੱਥੋਂ AEWV ਤੇ ਅਸੀਂ ਖੋਲ੍ਹਤੇ ਆ ਵੀਜ਼ੇ ਜਾਂ ਵਿਜ਼ਟਰ ਵੀਜ਼ੇ ਖੁੱਲ੍ਹ ਗਏ ਕੋਵਿਡ ਤੋਂ ਬਾਅਦ ਹਨਾ। ਇੱਕ ਏਜੰਟ ਨੈਟਵਰਕ ਐਕਟਿਵ ਹੋ ਜਾਂਦਾ ਜਦੋਂ ਕੋਈ ਕੈਟਾਗਰੀ ਖੁੱਲ੍ਹਦੀ ਆ ਨਾ, ਤਾਂ ਉਹ ਇਹ ਗੇਜ ਕਰਦੇ ਆ ਵੀ ਇਹ ਕਿੰਨੇ ਸੌਖੇ ਵੀਜ਼ੇ ਲੱਗ ਰਹੇ ਨੇ ਆਫਸ਼ੋਰ ਚੋਂ। ਜਦੋਂ ਸਕਰੂਟਨੀ ਘਟ ਜਾਂਦੀ ਹੈ ਵੀਜ਼ਿਆਂ ਦੀ, ਚੈਕਿੰਗ ਘਟ ਜਾਂਦੀ ਹੈ, ਤਾਂ ਆਬਵੀਅਸਲੀ ਏਜੰਟ ਨੈਟਵਰਕ ਕੀ ਕਰਦਾ, ਉਹਨੂੰ ਫਾਲਸ ਐਡਵਰਟਾਈਜ਼ਿੰਗ, ਮਾਰਕੀਟਿੰਗ ਕਰਨੀ ਸਟਾਰਟ ਕਰ ਦਿੰਦਾ। ਉਹਦੇ ਨਾਲ ਉਹਨਾਂ ਲੋਕਾਂ ਦੇ ਵੀ ਵੀਜ਼ੇ ਲੱਗ ਜਾਂਦੇ ਨੇ ਵੀ ਜਿਨ੍ਹਾਂ ਦੇ ਨਹੀਂ ਲੱਗਣੇ ਚਾਹੀਦੇ। ਜਦੋਂ ਉਹ ਇੱਥੇ ਪਹੁੰਚਦੇ ਨੇ, ਉਹ ਦੇਖਦੇ ਵੀ ਹਾਲਾਤ ਤਾਂ ਬਿਲਕੁਲ ਓਪੋਜ਼ਿਟ ਨੇ ਜੋ ਸਾਨੂੰ ਦੱਸਿਆ ਗਿਆ, ਉਹਦੇ 'ਚ ਕੁਝ ਵੀ ਨਹੀਂ ਹੈ ਹਨਾ। ਇਹੋ ਜਿਹੇ ਕੇਸ ਸਾਡੇ ਕੋਲ ਰੋਜ਼ ਡੇਲੀ ਵਾਂਗੂ ਆਉਂਦੇ ਨੇ ਹਨਾ। ਹੁਣ ਜਦੋਂ ਇੱਥੇ ਪਹੁੰਚ ਕੇ ਰਿਐਲਿਟੀ ਪਤਾ ਲੱਗਦੀ ਆ, ਹੁਣ ਨਾ ਤਾਂ ਪੈਸਾ ਹੁੰਦਾ ਹਨਾ ਵੀ ਅੱਗੇ ਕੁਝ ਕਰ ਲਿਆ ਜਾਵੇ, ਕੁਝ ਸਟੱਡੀ ਲੈ ਲਈ ਜਾਵੇ ਜਾਂ ਕਿਸੇ ਤਰੀਕੇ ਇੱਥੇ ਰਹਿਣ ਦਾ ਕੋਈ ਸਬੱਬ ਬਣੇ ਹਨਾ। ਕਈਆਂ ਦੇ ਬਣ ਵੀ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਹਨਾ। ਜਿਹੜੇ ਵਿਚਾਰੇ ਬਹੁਤੇ ਮਾਤੜ ਹੁੰਦੇ ਆ, ਉਹਨਾਂ ਦਾ ਕੋਈ ਹੱਲ ਨਹੀਂ। ਨਾ ਤਾਂ ਸਰਕਾਰ ਸੁਣਨ ਲਈ ਤਿਆਰ ਆ, ਸੁਣਨਾ ਤਾਂ ਕੀ ਆ, ਉਹਨਾਂ ਨੇ ਰੂਲ ਹੋਰ ਔਖਾ ਕਰ ਦੇਣਾ ਕਿ ਜੇ ਤੁਸੀਂ ਪਹਿਲਾਂ ਜੇ ਮੰਨ ਲਓ 1-2 ਸਾਲ ਦੀ ਐਕਸਟੈਂਸ਼ਨ ਲਈ ਅਪਲਾਈ ਹੋ ਵੀ ਜਾਂਦੀ ਤੁਹਾਡੀ, ਉਹ ਵੀ ਉਹਨਾਂ ਨੇ ਬੰਦ ਕਰ ਦੇਣੀ ਆ, ਜਿਹੜੀ ਉਹਨਾਂ ਨੇ ਕੀਤੀ ਪਿਛਲੇ ਸਾਲ ਅਪ੍ਰੈਲ 'ਚ। ਜਦੋਂ ਉਹ ਹੋ ਗਿਆ, ਤੁਹਾਡੇ ਕੋਲ ਕੋਈ ਰਾਹ ਨਹੀਂ ਰਿਹਾ, ਤੁਸੀਂ ਫਿਰ ਸਲਾਹ ਲੈਂਦੇ ਹੋ ਜੀ ਹੁਣ ਅਸੀਂ ਰਹਿਣਾ ਇੱਥੇ ਕਿਸੇ ਵੀ ਤਰੀਕੇ, ਬਾਏ ਹੁੱਕ ਔਰ ਕਰੁੱਕ। ਤਾਂ ਇਹ ਲੋਕ ਉਹ ਨੇ ਵੀ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਾਂਗੇ ਇਕਨੋਮਿਕ ਰੈਫਿਊਜੀ ਹਨਾ। ਰੈਫਿਊਜੀ ਇਹ ਜ਼ਰੂਰ ਨੇ, ਪਰ ਇਹ ਇਕਨੋਮਿਕ ਰੈਫਿਊਜੀ ਨੇ। ਇਹ ਉਹ ਲੋਕ ਨੇ ਜਿਹੜੇ ਉੱਥੇ ਏਜੰਟ ਦੇ ਝੂਠ ਸੱਚ 'ਚ ਫਸ ਕੇ ਇੱਥੇ ਪਹੁੰਚ ਗਏ, ਇਹ ਉਮੀਦ ਤੋਂ ਕਿ ਯਾਰ ਇੱਕ ਬੈਟਰ ਫਿਊਚਰ ਮਿਲ ਜੂਗਾ, ਜੋ ਸ਼ਾਇਦ ਸਾਡੀ PR ਹੋ ਜਾਵੇ, ਅਸੀਂ ਪੱਕੇ ਹੋ ਜਾਈਏ ਜਾਂ ਵੀਜ਼ਾ ਐਕਸਟੈਂਡ ਹੋ ਜਾਊ। ਤੇ ਇੱਥੇ ਸਰਕਾਰ ਨੇ ਜਿਹੜਾ ਉਹਨਾਂ ਨੂੰ ਡਬਲ ਡਾਊਨ ਕਰਕੇ ਵੀਜ਼ਾ ਦੇ ਰੂਲ ਵੀ ਚੇਂਜ ਕਰ ਦਿੱਤੇ, ਅੱਗੇ ਐਕਸਟੈਂਸ਼ਨਾਂ ਵੀ ਨਹੀਂ ਪੈ ਸਕਦੀਆਂ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕੀ ਇਹਨਾਂ ਨੂੰ ਬਲੇਮ ਕਰ ਸਕਦੇ ਹਾਂ ਸਿਸਟਮ ਨੂੰ ਅਬਿਊਜ਼ ਕਰਨ ਲਈ, ਮੇਰੇ ਪਰਸਨਲ ਨਜ਼ਰੀਏ ਨਾਲ ਆਨਸਰ is ਨੋ ਕਿ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਿਸਟਮ ਨੇ ਉਧਰ ਵੱਲ ਨੂੰ ਧੱਕਿਆ ਆ ਰਿਫਿਊਜੀ ਵੀਜ਼ਾ ਪਾਉਣ ਦੇ ਲਈ। ਤੇ ਇਹਨਾਂ ਦਾ ਆਪਣਾ ਕਸੂਰ ਇੰਨਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਕਿ ਨੰਬਰ ਕੋਈ ਬਹੁਤ ਵੱਡਾ ਨਹੀਂ ਹੈ, ਉਹਨਾਂ ਨੂੰ ਪਤਾ ਇਹਨਾਂ ਚੋਂ ਜ਼ਿਆਦਾ ਕਲੇਮ ਫੇਕ ਨੇ। ਚਾਹੀਦਾ ਇਹ ਆ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਮਨੈਸਟੀ ਦੇ ਦਿੱਤੀ ਜਾਵੇ, ਕਿਉਂਕਿ ਇਹ ਬਹੁਤੇ ਲੋਕ ਉਹ ਨੇ ਜਿਹੜੇ ਕੰਟਰੀਬਿਊਟ ਹੀ ਕਰਨਗੇ ਸੁਸਾਇਟੀ ਦੇ ਵਿੱਚ ਜੇ ਐਮਨੈਸਟੀ ਦਿੱਤੀ ਜਾ ਸਕਦੀ ਉਹਨਾਂ ਨੂੰ, ਕਿਉਂਕਿ ਇਹ ਓਵਰਆਲ ਸਿਸਟਮ ਦੀ ਖਾਮੀਆਂ ਦੇ ਭੇਂਟ ਚੜ੍ਹੇ ਆ। ਇਹ ਇੱਦਾਂ ਨਹੀਂ ਹੈਗਾ ਵੀ ਮਤਲਬ ਅਸੀਂ ਕਿਸੇ ਇਹਨੂੰ ਗੁਨਾਹ ਨਹੀਂ ਕਹਿ ਸਕਦੇ ਵੀ ਜੀ ਉੱਥੋਂ ਆ ਗਏ ਕਿਸੇ ਤਰੀਕੇ। ਹਾਂ, ਕਿਸੇ ਨੇ ਫਾਲਸ ਇਨਫੋਰਮੇਸ਼ਨ ਦਿੱਤੀ ਆ, ਤੁਸੀਂ ਜ਼ਰੂਰ ਟੰਗੋ ਉਹਨੂੰ, ਪੁੱਛੋ ਉਹਦੇ ਕੋਲੋਂ ਵੀ ਭਾਈ ਤੁਸੀਂ ਇਹ ਗਲਤ ਪੇਪਰ ਲਾ ਕੇ ਜੇ ਕੋਈ ਆਇਆ। ਪਰ ਜੇ ਕੋਈ ਜੈਨੂਅਨ ਬੰਦਾ ਵੀਜ਼ੇ 'ਤੇ ਪਹੁੰਚਿਆ ਜਿਹਦੀ ਐਲੀਜੀਬਿਲਟੀ ਇੱਥੇ ਆ ਕੇ ਇਫੈਕਟ ਹੋ ਗਈ ਕਿਉਂਕਿ ਤੁਸੀਂ ਰੂਲ ਚੇਂਜ ਕਰਤੇ, ਤਾਂ ਫਿਰ ਤੁਸੀਂ ਉਹਨੂੰ ਅੱਧ ਵਿਚਾਲੇ ਨਹੀਂ ਛੱਡ ਸਕਦੇ ਜਾਂ ਤੁਸੀਂ ਉਹ 'ਤੇ ਇਹ ਬਲੇਮ ਨਹੀਂ ਲਾ ਸਕਦੇ ਕਿ ਇਹਨੇ ਰਿਫਿਊਜੀ ਵੀਜ਼ਾ ਕਿਉਂ ਪਾਇਆ। ਤਾਂ ਇਹਨਾਂ ਨੂੰ ਅਸੀਂ ਇਕਨੋਮਿਕ ਰਿਫਿਊਜੀ ਕਹਿ ਸਕਦੇ ਕਿਉਂਕਿ ਪਿੱਛੇ ਜਾਣ ਲਈ ਉਹਨਾਂ ਕੋਲ ਕੁਛ ਨਹੀਂ, ਤਾਂ ਉਹ ਇੱਥੇ ਰਹਿ ਕੇ ਹੀ ਕੁਛ ਨਾ ਕੁਛ ਕਰਨਾ ਚਾਹਣਗੇ।
ਜੀ, ਸ਼ਨਾਰਥੀ ਵੀਜ਼ੇ ਨੂੰ ਲੈ ਕੇ ਗੱਲਬਾਤ ਆ ਜਿਹੜੀ ਕਾਫੀ ਸਰਕਾਰ ਦੇ ਵਿੱਚ, ਪਾਰਲੀਮੈਂਟ ਤੱਕ ਵੀ ਜਿਹੜੀ ਹੋਈ ਆ। ਸੋ ਵਿਰੋਧੀ ਧਿਰ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਆ। ਰਿਫਿਊਜੀ ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਵੀਜ਼ੇ ਇਸ ਟਾਈਮ ਅਪਲਾਈ ਕਰ ਰਹੇ ਆ, ਜਿਹਨੂੰ ਕੋਈ ਰਸਤਾ ਨਹੀਂ ਦਿਖਦਾ ਉਹੀ ਕਹਿੰਦਾ ਜੀ ਮੈਨੂੰ ਰਿਫਿਊਜੀ ਵੀਜ਼ਾ ਦੇ ਦਿਓ, ਮੈਨੂੰ ਸ਼ਨਾਰਥੀ ਦੇ ਦਿਓ, ਕਈ ਨੂੰ ਅਸਾਲਮ ਦਾ ਵੀਜ਼ਾ ਵੀ ਕਹਿ ਦਿੰਦੇ ਆ। ਤੁਸੀਂ ਕੀ ਕਹਿੰਦੇ ਹੋ, ਕੀ ਕਹੋਗੇ ਇਹਦੇ ਤੇ ਵੀ? ਅੰਕੜੇ ਤੁਸੀਂ ਪਿਛਲੀ ਵਾਰੀ ਵੀ ਸ਼ੇਅਰ ਕੀਤੇ ਸੀ, ਕਹਿੰਦੇ ਕੋਈ ਬਹੁਤਾ ਭਵਿੱਖ ਦਾ ਵੀ ਹੈ ਨਹੀਂ। ਤੁਹਾਡੇ ਕੋਲ ਅੰਕੜੇ ਕੀ ਆ ਉਹ?
ਇਹਦੇ ਲਈ ਜੀ ਕਈ ਪਹਿਲੂ ਨੇ ਇਸ ਕੈਟਾਗਰੀ ਦੇ ਰਿਫਿਊਜੀ ਵੀਜ਼ੇ ਦੇ। ਆਪਾਂ ਪਹਿਲਾਂ ਸਟੈਟਸ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਕੱਲ੍ਹ ਪਰਸੋਂ ਸਾਡੀ RSU ਜਿਹੜੀ ਰਿਫਿਊਜੀ ਦੀ ਬ੍ਰਾਂਚ ਆ, ਜਿਹੜੀ ਵੀਜ਼ਾ ਡਿਸਾਈਡ ਕਰਦੀ, ਰਿਫਿਊਜੀ ਅਸਾਈਲਮ ਦੇ ਕੇਸ ਡਿਸਾਈਡ ਕਰਦੀ ਨਿਊਜ਼ੀਲੈਂਡ 'ਚ, ਉਹਨਾਂ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਅੰਕੜੇ ਰੱਖੇ ਸਾਡੇ ਅੱਗੇ। 1084 ਕੇਸ ਉਹਨਾਂ ਨੇ ਡਿਸਾਈਡ ਕੀਤੇ ਨੇ ਪਿਛਲੇ ਵਿੱਤੀ ਵਰ੍ਹੇ 'ਚ, ਜਿਹਨੂੰ ਆਪਾਂ ਕਹਿੰਦੇ ਆ 2024-25 'ਚ।
ਡਿਸਾਈਡ ਮਤਲਬ ਜਿਹਦੇ ਉਹਨਾਂ ਨੇ ਜਾਂਚ ਪੜਤਾਲ ਕਰ ਲਈ,
ਨਤੀਜਾ ਕੱਢ ਦਿੱਤਾ, ਆਨਸਰ ਦੇ ਦਿੱਤਾ ਯੈਸ ਜਾਂ ਨੋ ਦਾ।
ਅਪਲਾਈ ਕਿੰਨੇ ਕੁ ਹੋਏ ਆ?
ਮੈਂ ਅਪਲਾਈ ਤੇ ਵੀ ਹੋਣਾ ਸੀ।
ਜੀ।
ਅਪਲਾਈ ਦਾ ਤੁਹਾਨੂੰ ਮੈਂ ਐਗਜ਼ੈਕਟ ਡਾਟਾ ਦਿੰਦਾ, ਇੱਕ ਮਿੰਟ ਰੁਕੋ। ਜਿਹੜਾ ਹੈਗਾ ਨਾ
ਵੱਡੀ ਗਿਣਤੀ ਕਹਿੰਦੇ ਅਪਲਾਈ ਕਰਨ ਵਾਲਿਆਂ ਦੀ ਆ
ਹਾਂਜੀ, ਅਪਲਾਈ ਦਾ ਵੀ ਡਾਟਾ ਸੁਣ ਲਓ। ਅਪਲਾਈ ਦਾ ਹੈ ਜੀ 2270 ਕੇਸ, 2270 ਕੇਸ ਅਪਲਾਈ ਹੋਏ।
ਇੱਕ ਸਾਲ 'ਚ।
ਹਾਂਜੀ, ਇਹ ਹੋਏ ਆ ਜੀ 2024-25 ਚ,
ਜੀ।
ਇੱਕ ਵਿੱਤੀ ਵਰ੍ਹੇ 'ਚ। ਠੀਕ ਹੈ ਜੀ, ਇੱਕ ਵਨ ਫਾਈਨੈਂਸ਼ੀਅਲ ਈਅਰ। ਉਸ ਤੋਂ ਪਹਿਲਾਂ 2345, 2345 ਇਹ ਹੋਇਆ ਜੀ 2023-24 ਚ। ਠੀਕ ਹੈ ਜੀ। ਹੁਣ ਇਹਨਾਂ ਨੇ 1084 ਕੇਸ ਪਿਛਲੇ ਫਾਈਨੈਂਸ਼ੀਅਲ ਈਅਰ ਚ ਡਿਸਾਈਡ ਕੀਤਾ। ਟੋਟਲ 73 ਜਣਿਆਂ ਦੀ ਟੀਮ ਆ।
ਜੀ।
ਪਹਿਲਾਂ 73 ਜਾਣੇ ਨਹੀਂ ਸੀ ਹੁੰਦੇ, ਪਹਿਲਾਂ ਘੱਟ ਹੁੰਦੇ ਸੀ। ਉਹਨਾਂ ਨੇ ਵਧਾਈ ਟੀਮ ਕਿ ਜੀ ਕੇਸ ਬਹੁਤ ਆ ਰਹੇ ਨੇ, ਚਲੋ ਸਾਡਾ ਹੱਲ ਕਰੋ। ਟੋਟਲ ਇਸ ਟਾਈਮ 3720 ਕਲੇਮ ਪੈਂਡਿੰਗ ਨੇ ਟੋਟਲ ਜਿਹੜੇ ਇਸ ਟਾਈਮ ਲੱਗੇ ਨੇ, 3720 claim as of 1st of August, 1 ਅਗਸਤ ਤੱਕ 3720 ਕਲੇਮ ਪਿਆ ਹਜੇ ਡਿਸਾਈਡ ਹੋਣ ਵਾਲਾ।
ਜੀ।
ਤੇ ਉਹਦੇ ਚੋਂ ਜੀ ਹੁਣ ਆ ਜੀ ਆਪਾਂ ਜੇ ਗੱਲ ਕਰੀਏ ਪਿਛਲੇ 2024 ਤੇ 25 ਈਅਰ ਦੀ, ਉਹਦੇ ਚ ਜਿਹੜਾ 1084 ਕਲੇਮ ਡਿਸਾਈਡ ਹੋਇਆ, ਉਹਦੇ ਚੋਂ 378 ਇਕੱਲੇ ਇੰਡੀਆ ਦੇ ਸੀ ਨੈਸ਼ਨਲ ਜਿਹੜੇ ਡਿਸਾਈਡ ਹੋਏ ਸੀ। ਉਹ 378 ਚੋਂ 246 ਡਿਕਲਾਈਨ ਹੋਏ ਆ, ਯਾਨੀ ਕਿ ਆਲਮੋਸਟ 65%। 129 ਵਿਡਰਾਅ ਹੋਏ ਆ ਜੀ, ਆਲਮੋਸਟ 35%। ਤੇ ਅਪਰੂਵ ਕਿੰਨੇ ਹੋਏ ਹੋਣਗੇ?
ਇਹਦਾ ਮੈਨੂੰ 1% ਵੀ ਨਹੀਂ ਬਚੇ ਲੱਗਦੇ ਪਿੱਛੇ।
ਹਾਂਜੀ, ਤਿੰਨ ਕੇਸ ਅਪਰੂਵ ਹੋਏ ਆ ਜੀ, 0.79%। ਤੁਸੀਂ ਅੰਦਾਜ਼ਾ ਲਾਓ, ਇੰਡੀਆ ਸਭ ਤੋਂ ਵੱਧ ਪਰਸੈਂਟੇਜ ਹੋਲਡਰ ਆ ਅਸਾਈਲਮ ਸੀਕਰ ਦਾ ਪਿਛਲੇ 2 ਸਾਲਾਂ ਦਾ। ਉਹਦੇ ਵਿੱਚੋਂ ਪੁਆਇੰਟ ਸਭ ਤੋਂ ਘੱਟ ਰੇਟ 0.79% ਇੰਡੀਆ ਦੀ ਅਪਰੂਵਲ ਆ। ਤਿੰਨ ਤਿੰਨ ਕੇਸ ਅਪਰੂਵ ਹੋਏ ਆ ਜੀ। ਇਹ ਇਮੀਗ੍ਰੇਸ਼ਨ ਦਾ ਡਾਟਾ ਜੀ, ਇਹ ਸਾਡਾ ਕੋਲੋਂ ਨਹੀਂ ਬਣਾਇਆ ਹੋਇਆ, ਉਹਨਾਂ ਨੇ ਆਪ ਦਿੱਤਾ ਪਿਛਲੇ ਸਾਲ ਦਾ। ਤੇ ਹੁਣ ਦੂਜਾ ਪਹਿਲੂ ਇਹਦਾ ਕੀ ਆ? ਜਦੋਂ ਜਿਹੜੇ ਵਰਕ ਵੀਜ਼ਾ ਹੋਲਡਰ ਨੇ, ਉਹਨਾਂ ਦੀ ਕੰਪਲੇਂਟ ਕੀ ਆ ਇਸ ਕੰਟਰੀ 'ਚ? ਜਦੋਂ ਅਸੀਂ ਆਏ ਹਨਾ, ਸਾਨੂੰ ਕੁਝ ਹੋਰ ਦੱਸਿਆ ਗਿਆ। ਇਹ ਨਹੀਂ ਵੀ ਇਮੀਗ੍ਰੇਸ਼ਨ ਡਾਇਰੈਕਟ ਦੱਸ ਰਹੀ ਸੀ ਉਹਨਾਂ ਨੂੰ ਵੀ ਜੀ ਤੁਸੀਂ ਆ ਜਾਓ ਇੱਥੋਂ AEWV ਤੇ ਅਸੀਂ ਖੋਲ੍ਹਤੇ ਆ ਵੀਜ਼ੇ ਜਾਂ ਵਿਜ਼ਟਰ ਵੀਜ਼ੇ ਖੁੱਲ੍ਹ ਗਏ ਕੋਵਿਡ ਤੋਂ ਬਾਅਦ ਹਨਾ। ਇੱਕ ਏਜੰਟ ਨੈਟਵਰਕ ਐਕਟਿਵ ਹੋ ਜਾਂਦਾ ਜਦੋਂ ਕੋਈ ਕੈਟਾਗਰੀ ਖੁੱਲ੍ਹਦੀ ਆ ਨਾ, ਤਾਂ ਉਹ ਇਹ ਗੇਜ ਕਰਦੇ ਆ ਵੀ ਇਹ ਕਿੰਨੇ ਸੌਖੇ ਵੀਜ਼ੇ ਲੱਗ ਰਹੇ ਨੇ ਆਫਸ਼ੋਰ ਚੋਂ। ਜਦੋਂ ਸਕਰੂਟਨੀ ਘਟ ਜਾਂਦੀ ਹੈ ਵੀਜ਼ਿਆਂ ਦੀ, ਚੈਕਿੰਗ ਘਟ ਜਾਂਦੀ ਹੈ, ਤਾਂ ਆਬਵੀਅਸਲੀ ਏਜੰਟ ਨੈਟਵਰਕ ਕੀ ਕਰਦਾ, ਉਹਨੂੰ ਫਾਲਸ ਐਡਵਰਟਾਈਜ਼ਿੰਗ, ਮਾਰਕੀਟਿੰਗ ਕਰਨੀ ਸਟਾਰਟ ਕਰ ਦਿੰਦਾ। ਉਹਦੇ ਨਾਲ ਉਹਨਾਂ ਲੋਕਾਂ ਦੇ ਵੀ ਵੀਜ਼ੇ ਲੱਗ ਜਾਂਦੇ ਨੇ ਵੀ ਜਿਨ੍ਹਾਂ ਦੇ ਨਹੀਂ ਲੱਗਣੇ ਚਾਹੀਦੇ। ਜਦੋਂ ਉਹ ਇੱਥੇ ਪਹੁੰਚਦੇ ਨੇ, ਉਹ ਦੇਖਦੇ ਵੀ ਹਾਲਾਤ ਤਾਂ ਬਿਲਕੁਲ ਓਪੋਜ਼ਿਟ ਨੇ ਜੋ ਸਾਨੂੰ ਦੱਸਿਆ ਗਿਆ, ਉਹਦੇ 'ਚ ਕੁਝ ਵੀ ਨਹੀਂ ਹੈ ਹਨਾ। ਇਹੋ ਜਿਹੇ ਕੇਸ ਸਾਡੇ ਕੋਲ ਰੋਜ਼ ਡੇਲੀ ਵਾਂਗੂ ਆਉਂਦੇ ਨੇ ਹਨਾ। ਹੁਣ ਜਦੋਂ ਇੱਥੇ ਪਹੁੰਚ ਕੇ ਰਿਐਲਿਟੀ ਪਤਾ ਲੱਗਦੀ ਆ, ਹੁਣ ਨਾ ਤਾਂ ਪੈਸਾ ਹੁੰਦਾ ਹਨਾ ਵੀ ਅੱਗੇ ਕੁਝ ਕਰ ਲਿਆ ਜਾਵੇ, ਕੁਝ ਸਟੱਡੀ ਲੈ ਲਈ ਜਾਵੇ ਜਾਂ ਕਿਸੇ ਤਰੀਕੇ ਇੱਥੇ ਰਹਿਣ ਦਾ ਕੋਈ ਸਬੱਬ ਬਣੇ ਹਨਾ। ਕਈਆਂ ਦੇ ਬਣ ਵੀ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਹਨਾ। ਜਿਹੜੇ ਵਿਚਾਰੇ ਬਹੁਤੇ ਮਾਤੜ ਹੁੰਦੇ ਆ, ਉਹਨਾਂ ਦਾ ਕੋਈ ਹੱਲ ਨਹੀਂ। ਨਾ ਤਾਂ ਸਰਕਾਰ ਸੁਣਨ ਲਈ ਤਿਆਰ ਆ, ਸੁਣਨਾ ਤਾਂ ਕੀ ਆ, ਉਹਨਾਂ ਨੇ ਰੂਲ ਹੋਰ ਔਖਾ ਕਰ ਦੇਣਾ ਕਿ ਜੇ ਤੁਸੀਂ ਪਹਿਲਾਂ ਜੇ ਮੰਨ ਲਓ 1-2 ਸਾਲ ਦੀ ਐਕਸਟੈਂਸ਼ਨ ਲਈ ਅਪਲਾਈ ਹੋ ਵੀ ਜਾਂਦੀ ਤੁਹਾਡੀ, ਉਹ ਵੀ ਉਹਨਾਂ ਨੇ ਬੰਦ ਕਰ ਦੇਣੀ ਆ, ਜਿਹੜੀ ਉਹਨਾਂ ਨੇ ਕੀਤੀ ਪਿਛਲੇ ਸਾਲ ਅਪ੍ਰੈਲ 'ਚ। ਜਦੋਂ ਉਹ ਹੋ ਗਿਆ, ਤੁਹਾਡੇ ਕੋਲ ਕੋਈ ਰਾਹ ਨਹੀਂ ਰਿਹਾ, ਤੁਸੀਂ ਫਿਰ ਸਲਾਹ ਲੈਂਦੇ ਹੋ ਜੀ ਹੁਣ ਅਸੀਂ ਰਹਿਣਾ ਇੱਥੇ ਕਿਸੇ ਵੀ ਤਰੀਕੇ, ਬਾਏ ਹੁੱਕ ਔਰ ਕਰੁੱਕ। ਤਾਂ ਇਹ ਲੋਕ ਉਹ ਨੇ ਵੀ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਾਂਗੇ ਇਕਨੋਮਿਕ ਰੈਫਿਊਜੀ ਹਨਾ। ਰੈਫਿਊਜੀ ਇਹ ਜ਼ਰੂਰ ਨੇ, ਪਰ ਇਹ ਇਕਨੋਮਿਕ ਰੈਫਿਊਜੀ ਨੇ। ਇਹ ਉਹ ਲੋਕ ਨੇ ਜਿਹੜੇ ਉੱਥੇ ਏਜੰਟ ਦੇ ਝੂਠ ਸੱਚ 'ਚ ਫਸ ਕੇ ਇੱਥੇ ਪਹੁੰਚ ਗਏ ਇਹ ਉਮੀਦ ਤੋਂ ਕਿ ਯਾਰ ਇੱਕ ਬੈਟਰ ਫਿਊਚਰ ਮਿਲ ਜੂਗਾ, ਜੋ ਸ਼ਾਇਦ ਸਾਡੀ PR ਹੋ ਜਾਵੇ, ਅਸੀਂ ਪੱਕੇ ਹੋ ਜਾਈਏ ਜਾਂ ਵੀਜ਼ਾ ਐਕਸਟੈਂਡ ਹੋ ਜਾਵੇ। ਤੇ ਇੱਥੇ ਸਰਕਾਰ ਨੇ ਜਿਹੜਾ ਉਹਨਾਂ ਨੂੰ ਡਬਲ ਡਾਊਨ ਕਰਕੇ ਵੀਜ਼ਾ ਦੇ ਰੂਲ ਵੀ ਚੇਂਜ ਕਰ ਦਿੱਤੇ, ਅੱਗੇ ਐਕਸਟੈਂਸ਼ਨਾਂ ਵੀ ਨਹੀਂ ਪੈ ਸਕਦੀਆਂ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕੀ ਇਹਨਾਂ ਨੂੰ ਬਲੇਮ ਕਰ ਸਕਦੇ ਹਾਂ ਸਿਸਟਮ ਨੂੰ ਅਬਿਊਜ਼ ਕਰਨ ਲਈ, ਮੇਰੇ ਪਰਸਨਲ ਨਜ਼ਰੀਏ ਨਾਲ ਆਨਸਰ is ਨੋ ਕਿ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਿਸਟਮ ਨੇ ਉਧਰ ਵੱਲ ਨੂੰ ਧੱਕਿਆ ਆ ਰਿਫਿਊਜੀ ਵੀਜ਼ਾ ਪਾਉਣ ਦੇ ਲਈ। ਤੇ ਇਹਨਾਂ ਦਾ ਆਪਣਾ ਕਸੂਰ ਇੰਨਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਕਿ ਨੰਬਰ ਕੋਈ ਬਹੁਤ ਵੱਡਾ ਨਹੀਂ ਹੈ, ਉਹਨਾਂ ਨੂੰ ਪਤਾ ਇਹਨਾਂ ਚੋਂ ਜ਼ਿਆਦਾ ਕਲੇਮ ਫੇਕ ਨੇ। ਚਾਹੀਦਾ ਇਹ ਆ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਮਨੈਸਟੀ ਦੇ ਦਿੱਤੀ ਜਾਵੇ, ਕਿਉਂਕਿ ਇਹ ਬਹੁਤੇ ਲੋਕ ਉਹ ਨੇ ਜਿਹੜੇ ਕੰਟਰੀਬਿਊਟ ਹੀ ਕਰਨਗੇ ਸੁਸਾਇਟੀ ਦੇ ਵਿੱਚ, ਜੇ ਐਮਨੈਸਟੀ ਦਿੱਤੀ ਜਾ ਸਕਦੀ ਉਹਨਾਂ ਨੂੰ ਕਿਸੇ ਤਰ੍ਹਾਂ, ਕਿਉਂਕਿ ਇਹ ਓਵਰਆਲ ਸਿਸਟਮ ਦੀ ਖਾਮੀਆਂ ਦੇ ਭੇਂਟ ਚੜ੍ਹੇ ਆ। ਇਹ ਇੱਦਾਂ ਨਹੀਂ ਹੈਗਾ ਵੀ ਮਤਲਬ ਅਸੀਂ ਕਿਸੇ ਇਹਨੂੰ ਗੁਨਾਹ ਨਹੀਂ ਕਹਿ ਸਕਦੇ ਵੀ ਜੀ ਉੱਥੋਂ ਆ ਗਏ ਕਿਸੇ ਤਰੀਕੇ। ਹਾਂ, ਕਿਸੇ ਨੇ ਫਾਲਸ ਇਨਫੋਰਮੇਸ਼ਨ ਦਿੱਤੀ ਆ, ਤੁਸੀਂ ਜ਼ਰੂਰ ਟੰਗੋ ਉਹਨੂੰ, ਪੁੱਛੋ ਉਹਦੇ ਕੋਲੋਂ ਵੀ ਭਾਈ ਤੁਸੀਂ ਇਹ ਗਲਤ ਪੇਪਰ ਲਾ ਕੇ ਜੇ ਕੋਈ ਆਇਆ। ਪਰ ਜੇ ਕੋਈ ਜੈਨੂਅਨ ਬੰਦਾ ਵੀਜ਼ੇ ਤੇ ਪਹੁੰਚਿਆ ਜਿਹਦੀ ਐਲੀਜੀਬਿਲਟੀ ਇੱਥੇ ਆ ਕੇ ਇਫੈਕਟ ਹੋ ਗਈ ਕਿਉਂਕਿ ਤੁਸੀਂ ਰੂਲ ਚੇਂਜ ਕਰਤੇ, ਤਾਂ ਫਿਰ ਤੁਸੀਂ ਉਹਨੂੰ ਅੱਧ ਵਿਚਾਲੇ ਨਹੀਂ ਛੱਡ ਸਕਦੇ, ਜਾਂ ਤੁਸੀਂ ਉਹ 'ਤੇ ਇਹ ਬਲੇਮ ਨਹੀਂ ਲਾ ਸਕਦੇ ਕਿ ਇਹਨੇ ਰਿਫਿਊਜੀ ਵੀਜ਼ਾ ਕਿਉਂ ਪਾਇਆ। ਤਾਂ ਇਹਨਾਂ ਨੂੰ ਅਸੀਂ ਇਕਨੋਮਿਕ ਰਿਫਿਊਜੀ ਕਹਿ ਸਕਦੇ ਕਿਉਂਕਿ ਪਿੱਛੇ ਜਾਣ ਲਈ ਉਹਨਾਂ ਕੋਲ ਕੁਛ ਨਹੀਂ, ਤਾਂ ਉਹ ਇੱਥੇ ਰਹਿ ਕੇ ਹੀ ਕੁਛ ਨਾ ਕੁਛ ਕਰਨਾ ਚਾਹਣਗੇ।
ਜੀ, ਸ਼ਨਾਰਥੀ ਵੀਜ਼ੇ ਨੂੰ ਲੈ ਕੇ ਗੱਲਬਾਤ ਆ ਜਿਹੜੀ ਕਾਫੀ ਸਰਕਾਰ ਦੇ ਵਿੱਚ, ਪਾਰਲੀਮੈਂਟ ਤੱਕ ਵੀ ਜਿਹੜੀ ਹੋਈ ਆ। ਸੋ ਵਿਰੋਧੀ ਧਿਰ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਆ। ਰਿਫਿਊਜੀ ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਵੀਜ਼ੇ ਇਸ ਟਾਈਮ ਅਪਲਾਈ ਕਰ ਰਹੇ ਆ, ਜਿਹਨੂੰ ਕੋਈ ਰਸਤਾ ਨਹੀਂ ਦਿਖਦਾ ਉਹੀ ਕਹਿੰਦਾ ਜੀ ਮੈਨੂੰ ਰਿਫਿਊਜੀ ਵੀਜ਼ਾ ਦੇ ਦਿਓ, ਮੈਨੂੰ ਸ਼ਨਾਰਥੀ ਦੇ ਦਿਓ, ਕਈ ਨੂੰ ਅਸਾਲਮ ਦਾ ਵੀਜ਼ਾ ਵੀ ਕਹਿ ਦਿੰਦੇ ਆ। ਤੁਸੀਂ ਕੀ ਕਹਿੰਦੇ ਹੋ, ਕੀ ਕਹੋਗੇ ਇਹਦੇ ਤੇ ਵੀ? ਅੰਕੜੇ ਤੁਸੀਂ ਪਿਛਲੀ ਵਾਰੀ ਵੀ ਸ਼ੇਅਰ ਕੀਤੇ ਸੀ, ਕਹਿੰਦੇ ਕੋਈ ਬਹੁਤਾ ਭਵਿੱਖੀ ਦਾ ਵੀ ਹੈ ਨਹੀਂ। ਤੁਹਾਡੇ ਕੋਲ ਅੰਕੜੇ ਕੀ ਆ ਉਹ?
ਇਹਦੇ ਲਈ ਜੀ ਕਈ ਪਹਿਲੂ ਨੇ ਇਸ ਕੈਟਾਗਰੀ ਦੇ ਰਿਫਿਊਜੀ ਵੀਜ਼ੇ ਦੇ। ਆਪਾਂ ਪਹਿਲਾਂ ਸਟੈਟਸ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਕੱਲ੍ਹ ਪਰਸੋਂ ਸਾਡੀ RSU ਜਿਹੜੀ ਰਿਫਿਊਜੀ ਦੀ ਬ੍ਰਾਂਚ ਆ, ਜਿਹੜੀ ਵੀਜ਼ਾ ਡਿਸਾਈਡ ਕਰਦੀ, ਰਿਫਿਊਜੀ ਅਸਾਈਲਮ ਦੇ ਕੇਸ ਡਿਸਾਈਡ ਕਰਦੀ ਨਿਊਜ਼ੀਲੈਂਡ 'ਚ, ਉਹਨਾਂ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਅੰਕੜੇ ਰੱਖੇ ਸਾਡੇ ਅੱਗੇ। 1084 ਕੇਸ ਉਹਨਾਂ ਨੇ ਡਿਸਾਈਡ ਕੀਤੇ ਨੇ ਪਿਛਲੇ ਵਿੱਤੀ ਵਰ੍ਹੇ 'ਚ, ਜਿਹਨੂੰ ਆਪਾਂ ਕਹਿੰਦੇ ਆ 2024-25 'ਚ।
ਡਿਸਾਈਡ ਮਤਲਬ ਜਿਹਦੇ ਉਹਨਾਂ ਨੇ ਜਾਂਚ ਪੜਤਾਲ ਕਰ ਲਈ,
ਨਤੀਜਾ ਕੱਢ ਦਿੱਤਾ, ਆਨਸਰ ਦੇ ਦਿੱਤਾ ਯੈਸ ਜਾਂ ਨੋ ਦਾ।
ਅਪਲਾਈ ਕਿੰਨੇ ਕੁ ਹੋਏ ਆ?
ਮੈਂ ਅਪਲਾਈ ਤੇ ਵੀ ਹੋਣਾ ਸੀ। ਅਪਲਾਈ ਦਾ ਤੁਹਾਨੂੰ ਮੈਂ ਐਗਜ਼ੈਕਟ ਡਾਟਾ ਦਿੰਦਾ, ਇੱਕ ਮਿੰਟ ਰੁਕੋ। ਜਿਹੜਾ ਹੈਗਾ ਨਾ
ਵੱਡੀ ਗਿਣਤੀ ਕਹਿੰਦੇ ਅਪਲਾਈ ਕਰਨ ਵਾਲਿਆਂ ਦੀ ਆ
ਹਾਂਜੀ, ਅਪਲਾਈ ਦਾ ਵੀ ਡਾਟਾ ਸੁਣ ਲਓ। ਅਪਲਾਈ ਦਾ ਹੈ ਜੀ 2270 ਕੇਸ, 2270 ਕੇਸ ਅਪਲਾਈ ਹੋਏ।
ਇੱਕ ਸਾਲ 'ਚ।
ਹਾਂਜੀ, ਇਹ ਹੋਏ ਆ ਜੀ 2024-25 ਚ,
ਜੀ।
ਇੱਕ ਵਿੱਤੀ ਵਰ੍ਹੇ 'ਚ। ਠੀਕ ਹੈ ਜੀ, ਇੱਕ ਵਨ ਫਾਈਨੈਂਸ਼ੀਅਲ ਈਅਰ। ਉਸ ਤੋਂ ਪਹਿਲਾਂ 2345, 2345, ਇਹ ਹੋਇਆ ਜੀ 2023-24 ਚ। ਠੀਕ ਹੈ ਜੀ। ਹੁਣ ਇਹਨਾਂ ਨੇ 1084 ਕੇਸ ਪਿਛਲੇ ਫਾਈਨੈਂਸ਼ੀਅਲ ਈਅਰ 'ਚ ਡਿਸਾਈਡ ਕੀਤਾ। ਟੋਟਲ 73 ਜਣਿਆਂ ਦੀ ਟੀਮ ਆ। ਪਹਿਲਾਂ 73 ਜਣੇ ਨਹੀਂ ਸੀ ਹੁੰਦੇ, ਪਹਿਲਾਂ ਘੱਟ ਹੁੰਦੇ ਸੀ। ਉਹਨਾਂ ਨੇ ਵਧਾਈ ਟੀਮ ਕਿ ਜੀ ਕੇਸ ਬਹੁਤ ਆ ਰਹੇ ਨੇ, ਚਲੋ ਸਾਡਾ ਹੱਲ ਕਰੋ। ਟੋਟਲ ਇਸ ਟਾਈਮ 3720 ਕਲੇਮ ਪੈਂਡਿੰਗ ਨੇ ਟੋਟਲ ਜਿਹੜੇ ਇਸ ਟਾਈਮ ਲੱਗੇ ਨੇ, 3720 claim as of 1st of August, 1 ਅਗਸਤ ਤੱਕ 3720 ਕਲੇਮ ਪਿਆ ਹਜੇ ਡਿਸਾਈਡ ਹੋਣ ਵਾਲਾ। ਤੇ ਉਹਦੇ ਚੋਂ ਜੀ ਹੁਣ ਆ ਜੀ ਆਪਾਂ ਜੇ ਗੱਲ ਕਰੀਏ ਪਿਛਲੇ 2024 ਤੇ 25 ਈਅਰ ਦੀ, ਉਹਦੇ ਚ ਜਿਹੜਾ 1084 ਕਲੇਮ ਡਿਸਾਈਡ ਹੋਇਆ, ਉਹਦੇ ਚੋਂ 378 ਕੱਲੇ ਇੰਡੀਆ ਦੇ ਸੀ ਨੈਸ਼ਨਲ ਜਿਹੜੇ ਡਿਸਾਈਡ ਹੋਏ ਸੀ। ਉਹ 378 ਚੋਂ 246 ਡਿਕਲਾਈਨ ਹੋਏ, ਯਾਨੀ ਕਿ ਆਲਮੋਸਟ 65%। 129 ਵਿਡਰਾਅ ਹੋਏ ਆ ਜੀ, ਆਲਮੋਸਟ 35%। ਤੇ ਅਪਰੂਵ ਕਿੰਨੇ ਹੋਏ ਹੋਣਗੇ?
ਇਹਦਾ ਮੈਨੂੰ 1% ਵੀ ਨਹੀਂ ਬਚੇ ਲੱਗਦੇ ਪਿੱਛੇ।
ਹਾਂਜੀ, ਤਿੰਨ ਕੇਸ ਅਪਰੂਵ ਹੋਏ ਆ ਜੀ, 0.79%। ਤੁਸੀਂ ਅੰਦਾਜ਼ਾ ਲਾਓ, ਇੰਡੀਆ ਸਭ ਤੋਂ ਵੱਧ ਪਰਸੈਂਟੇਜ ਹੋਲਡਰ ਆ ਅਸਾਈਲਮ ਸੀਕਰ ਦਾ ਪਿਛਲੇ 2 ਸਾਲਾਂ ਦਾ। ਉਹਦੇ ਵਿੱਚੋਂ ਪੁਆਇੰਟ ਸਭ ਤੋਂ ਘੱਟ ਰੇਟ 0.79% ਇੰਡੀਆ ਦੀ ਅਪਰੂਵਲ ਆ। ਤਿੰਨ ਤਿੰਨ ਕੇਸ ਅਪਰੂਵ ਹੋਏ ਆ ਜੀ। ਇਹ ਇਮੀਗ੍ਰੇਸ਼ਨ ਦਾ ਡਾਟਾ ਜੀ, ਇਹ ਸਾਡਾ ਕੋਲੋਂ ਨਹੀਂ ਬਣਾਇਆ ਹੋਇਆ, ਉਹਨਾਂ ਨੇ ਆਪ ਦਿੱਤਾ ਪਿਛਲੇ ਸਾਲ ਦਾ। ਤੇ ਹੁਣ ਦੂਜਾ ਪਹਿਲੂ ਇਹਦਾ ਕੀ ਆ? ਜਦੋਂ ਜਿਹੜੇ ਵਰਕ ਵੀਜ਼ਾ ਹੋਲਡਰ ਨੇ, ਉਹਨਾਂ ਦੀ ਕੰਪਲੇਂਟ ਕੀ ਆ ਇਸ ਕੰਟਰੀ 'ਚ? ਜਦੋਂ ਅਸੀਂ ਆਏ ਹਨਾ, ਸਾਨੂੰ ਕੁਝ ਹੋਰ ਦੱਸਿਆ ਗਿਆ। ਇਹ ਨਹੀਂ ਵੀ ਇਮੀਗ੍ਰੇਸ਼ਨ ਡਾਇਰੈਕਟ ਦੱਸ ਰਹੀ ਸੀ ਉਹਨਾਂ ਨੂੰ ਵੀ ਜੀ ਤੁਸੀਂ ਆ ਜਾਓ ਇੱਥੋਂ AEWB ਤੇ ਅਸੀਂ ਖੋਲ੍ਹਤੇ ਆ ਵੀਜ਼ੇ ਜਾਂ ਵਿਜ਼ਟਰ ਵੀਜ਼ੇ ਖੁੱਲ੍ਹ ਗਏ ਕੋਵਿਡ ਤੋਂ ਬਾਅਦ ਹਨਾ। ਇੱਕ ਏਜੰਟ ਨੈਟਵਰਕ ਐਕਟਿਵ ਹੋ ਜਾਂਦਾ ਜਦੋਂ ਕੋਈ ਕੈਟਾਗਰੀ ਖੁੱਲ੍ਹਦੀ ਆ ਨਾ, ਤਾਂ ਉਹ ਇਹ ਗੇਜ ਕਰਦੇ ਆ ਵੀ ਇਹ ਕਿੰਨੇ ਸੌਖੇ ਵੀਜ਼ੇ ਲੱਗ ਰਹੇ ਨੇ ਆਫਸ਼ੋਰ ਚੋਂ। ਜਦੋਂ ਸਕਰੂਟਨੀ ਘਟ ਜਾਂਦੀ ਹੈ ਵੀਜ਼ਿਆਂ ਦੀ, ਚੈਕਿੰਗ ਘਟ ਜਾਂਦੀ ਹੈ, ਤਾਂ ਆਬਵੀਅਸਲੀ ਏਜੰਟ ਨੈਟਵਰਕ ਕੀ ਕਰਦਾ, ਉਹਨੂੰ ਫਾਲਸ ਐਡਵਰਟਾਈਜ਼ਿੰਗ, ਮਾਰਕੀਟਿੰਗ ਕਰਨੀ ਸਟਾਰਟ ਕਰ ਦਿੰਦਾ। ਉਹਦੇ ਨਾਲ ਉਹਨਾਂ ਲੋਕਾਂ ਦੇ ਵੀ ਵੀਜ਼ੇ ਲੱਗ ਜਾਂਦੇ ਨੇ ਵੀ ਜਿਨ੍ਹਾਂ ਦੇ ਨਹੀਂ ਲੱਗਣੇ ਚਾਹੀਦੇ। ਜਦੋਂ ਉਹ ਇੱਥੇ ਪਹੁੰਚਦੇ ਨੇ, ਉਹ ਦੇਖਦੇ ਵੀ ਹਾਲਾਤ ਤਾਂ ਬਿਲਕੁਲ ਆਪੋਜ਼ਿਟ ਨੇ ਜੋ ਸਾਨੂੰ ਦੱਸਿਆ ਗਿਆ, ਉਹਦੇ 'ਚ ਕੁਝ ਵੀ ਨਹੀਂ ਹੈ ਹਨਾ। ਇਹੋ ਜਿਹੇ ਕੇਸ ਸਾਡੇ ਕੋਲ ਰੋਜ਼ ਡੇਲੀ ਵਾਂਗੂ ਆਉਂਦੇ ਨੇ ਹਨਾ। ਹੁਣ ਜਦੋਂ ਇੱਥੇ ਪਹੁੰਚ ਕੇ ਰਿਐਲਿਟੀ ਪਤਾ ਲੱਗਦੀ ਆ, ਹੁਣ ਨਾ ਤਾਂ ਪੈਸਾ ਹੁੰਦਾ ਹਨਾ ਵੀ ਅੱਗੇ ਕੁਝ ਕਰ ਲਿਆ ਜਾਵੇ, ਕੁਝ ਸਟੱਡੀ ਲੈ ਲਈ ਜਾਵੇ ਜਾਂ ਕਿਸੇ ਤਰੀਕੇ ਇੱਥੇ ਰਹਿਣ ਦਾ ਕੋਈ ਸਬੱਬ ਬਣੇ ਹਨਾ। ਕਈਆਂ ਦੇ ਬਣ ਵੀ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਹਨਾ। ਜਿਹੜੇ ਵਿਚਾਰੇ ਬਹੁਤੇ ਮਾਤੜ ਹੁੰਦੇ ਆ, ਉਹਨਾਂ ਦਾ ਕੋਈ ਹੱਲ ਨਹੀਂ। ਨਾ ਤਾਂ ਸਰਕਾਰ ਸੁਣਨ ਲਈ ਤਿਆਰ ਆ, ਸੁਣਨਾ ਤਾਂ ਕੀ ਆ, ਉਹਨਾਂ ਨੇ ਰੂਲ ਹੋਰ ਔਖਾ ਕਰ ਦੇਣਾ ਕਿ ਜੇ ਤੁਸੀਂ ਪਹਿਲਾਂ ਜੇ ਮੰਨ ਲਓ 1-2 ਸਾਲ ਦੀ ਐਕਸਟੈਂਸ਼ਨ ਲਈ ਅਪਲਾਈ ਹੋ ਵੀ ਜਾਂਦੀ ਤੁਹਾਡੀ, ਉਹ ਵੀ ਉਹਨਾਂ ਨੇ ਬੰਦ ਕਰ ਦੇਣੀ ਆ, ਜਿਹੜੀ ਉਹਨਾਂ ਨੇ ਕੀਤੀ ਪਿਛਲੇ ਸਾਲ ਅਪ੍ਰੈਲ 'ਚ। ਜਦੋਂ ਉਹ ਹੋ ਗਿਆ, ਤੁਹਾਡੇ ਕੋਲ ਕੋਈ ਰਾਹ ਨਹੀਂ ਰਿਹਾ, ਤੁਸੀਂ ਫਿਰ ਸਲਾਹ ਲੈਂਦੇ ਹੋ ਜੀ ਹੁਣ ਅਸੀਂ ਰਹਿਣਾ ਇੱਥੇ ਕਿਸੇ ਵੀ ਤਰੀਕੇ, ਬਾਏ ਹੁੱਕ ਔਰ ਕਰੁੱਕ। ਤਾਂ ਇਹ ਲੋਕ ਉਹ ਨੇ ਵੀ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਾਂਗੇ ਇਕਨੋਮਿਕ ਰੈਫਿਊਜੀ ਹਨਾ।
ਰੈਫਿਊਜੀ ਇਹ ਜ਼ਰੂਰ ਨੇ, ਪਰ ਇਹ ਇਕਨੋਮਿਕ ਰੈਫਿਊਜੀ ਨੇ। ਇਹ ਉਹ ਲੋਕ ਨੇ ਜਿਹੜੇ ਉੱਥੇ ਏਜੰਟ ਦੇ ਝੂਠ ਸੱਚ 'ਚ ਫਸ ਕੇ ਇੱਥੇ ਪਹੁੰਚ ਗਏ, ਇਹ ਉਮੀਦ ਤੋਂ ਕਿ ਯਾਰ ਇੱਕ ਬੈਟਰ ਫਿਊਚਰ ਮਿਲ ਜੂਗਾ, ਜੋ ਸ਼ਾਇਦ ਸਾਡੀ PR ਹੋ ਜਾਵੇ, ਅਸੀਂ ਪੱਕੇ ਹੋ ਜਾਈਏ ਜਾਂ ਵੀਜ਼ਾ ਐਕਸਟੈਂਡ ਹੋ ਜਾਊ। ਤੇ ਇੱਥੇ ਸਰਕਾਰ ਨੇ ਜਿਹੜਾ ਉਹਨਾਂ ਨੂੰ ਡਬਲ ਡਾਊਨ ਕਰਕੇ ਵੀਜ਼ਾ ਦੇ ਰੂਲ ਵੀ ਚੇਂਜ ਕਰ ਦਿੱਤੇ, ਅੱਗੇ ਐਕਸਟੈਂਸ਼ਨਾਂ ਵੀ ਨਹੀਂ ਪੈ ਸਕਦੀਆਂ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕੀ ਇਹਨਾਂ ਨੂੰ ਬਲੇਮ ਕਰ ਸਕਦੇ ਹਾਂ ਸਿਸਟਮ ਨੂੰ ਅਬਿਊਜ਼ ਕਰਨ ਲਈ, ਮੇਰੇ ਪਰਸਨਲ ਨਜ਼ਰੀਏ ਨਾਲ ਆਨਸਰ is ਨੋ ਕਿ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਿਸਟਮ ਨੇ ਉਧਰ ਵੱਲ ਨੂੰ ਧੱਕਿਆ ਆ ਰਿਫਿਊਜੀ ਵੀਜ਼ਾ ਪਾਉਣ ਦੇ ਲਈ। ਤੇ ਇਹਨਾਂ ਦਾ ਆਪਣਾ ਕਸੂਰ ਇੰਨਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਕਿ ਨੰਬਰ ਕੋਈ ਬਹੁਤ ਵੱਡਾ ਨਹੀਂ ਹੈ, ਉਹਨਾਂ ਨੂੰ ਪਤਾ ਇਹਨਾਂ ਚੋਂ ਜ਼ਿਆਦਾ ਕਲੇਮ ਫੇਕ ਨੇ। ਚਾਹੀਦਾ ਇਹ ਆ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਮਨੈਸਟੀ ਦੇ ਦਿੱਤੀ ਜਾਵੇ, ਕਿਉਂਕਿ ਇਹ ਬਹੁਤੇ ਲੋਕ ਉਹ ਨੇ ਜਿਹੜੇ ਕੰਟਰੀਬਿਊਟ ਹੀ ਕਰਨਗੇ ਸੁਸਾਇਟੀ ਦੇ ਵਿੱਚ, ਜੇ ਐਮਨੈਸਟੀ ਦਿੱਤੀ ਜਾ ਸਕਦੀ ਉਹਨਾਂ ਨੂੰ ਕਿਸੇ ਤਰ੍ਹਾਂ। ਕਿਉਂਕਿ ਇਹ ਓਵਰਆਲ ਸਿਸਟਮ ਦੀ ਖਾਮੀਆਂ ਦੇ ਭੇਂਟ ਚੜ੍ਹੇ ਆ। ਇਹ ਇੱਦਾਂ ਨਹੀਂ ਹੈਗਾ ਵੀ ਮਤਲਬ ਅਸੀਂ ਕਿਸੇ ਇਹਨੂੰ ਗੁਨਾਹ ਨਹੀਂ ਕਹਿ ਸਕਦੇ ਵੀ ਜੀ ਉੱਥੋਂ ਆ ਗਏ ਕਿਸੇ ਤਰੀਕੇ। ਹਾਂ, ਕਿਸੇ ਨੇ ਫਾਲਸ ਇਨਫੋਰਮੇਸ਼ਨ ਦਿੱਤੀ ਆ, ਤੁਸੀਂ ਜ਼ਰੂਰ ਟੰਗੋ ਉਹਨੂੰ, ਪੁੱਛੋ ਉਹਦੇ ਕੋਲੋਂ ਵੀ ਭਾਈ ਤੁਸੀਂ ਇਹ ਗਲਤ ਪੇਪਰ ਲਾ ਕੇ ਜੇ ਕੋਈ ਆਇਆ। ਪਰ ਜੇ ਕੋਈ ਜੈਨੂਅਨ ਬੰਦਾ ਵੀਜ਼ੇ ਤੇ ਪਹੁੰਚਿਆ, ਜਿਹਦੀ ਐਲੀਜੀਬਿਲਟੀ ਇੱਥੇ ਆ ਕੇ ਇਫੈਕਟ ਹੋ ਗਈ ਕਿਉਂਕਿ ਤੁਸੀਂ ਰੂਲ ਚੇਂਜ ਕਰਤੇ, ਤਾਂ ਫਿਰ ਤੁਸੀਂ ਉਹਨੂੰ ਅੱਧ ਵਿਚਾਲੇ ਨਹੀਂ ਛੱਡ ਸਕਦੇ, ਜਾਂ ਤੁਸੀਂ ਉਹ 'ਤੇ ਇਹ ਬਲੇਮ ਨਹੀਂ ਲਾ ਸਕਦੇ ਕਿ ਇਹਨੇ ਰਿਫਿਊਜੀ ਵੀਜ਼ਾ ਕਿਉਂ ਪਾਇਆ। ਤਾਂ ਇਹਨਾਂ ਨੂੰ ਅਸੀਂ ਇਕਨੋਮਿਕ ਰਿਫਿਊਜੀ ਕਹਿ ਸਕਦੇ ਕਿਉਂਕਿ ਪਿੱਛੇ ਜਾਣ ਲਈ ਉਹਨਾਂ ਕੋਲ ਕੁਝ ਨਹੀਂ।